ਨਗਰ ਪੰਚਾਇਤ ਸ਼ਾਹਕੋਟ ਦੀਆਂ ਚੋਣਾਂ 'ਚ ਸ਼ਹਿਰ ਦੇ 13 ਵਾਰਡਾਂ 'ਚੋਂ ਕਾਂਗਰਸ ਪਾਰਟੀ ਦੇ 9 ਅਤੇ ਆਮ ਆਦਮੀ ਪਾਰਟੀ ਦੇ 4 ਉਮੀਦਵਾਰ ਚੋਣ ਜਿੱਤ ਕੇ ਕੌਂਸਲਰ ਬਣੇ ਸਨ। ਕਾਂਗਰਸ ਨੂੰ ਬਹੁਮਤ ਮਿਲਣ ਕਾਰਨ ਨਗਰ ਪੰਚਾਇਤ ਸ਼ਾਹਕੋਟ ਵਿੱਚ ਕਾਂਗਰਸ ਦੀ ਕਮੇਟੀ ਬਣਨਾ ਤੈਸੀ ਪਰ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਉਣ ਲਈ ਲਗਾਤਾਰ ਕਾਂਗਰਸ ਪਾਰਟੀ ਦੇ ਚੁਣੇ ਗਏ ਕੌਂਸਲਰਾਂ 'ਤੇ ਦਬਾਅ ਬਣਾਇਆ ਜਾ ਰਿਹਾ ਸੀ। ਨਗਰ ਪੰਚਾਇਤ ਦੇ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਚੋਣ ਲਈ ਐਸ ਡੀ ਮਹ ਸ਼ਾਹਕੋਟ ਕੰਵੈਨਰ ਸ਼ੁਭੀ ਅੰਗਰਾ ਵੱਲੋਂ ਦੋ ਵਾਰ ਚੋਣ ਲਈ ਪਹਿਲਾ ਸਮਾਂ ਦਿੱਤਾ ਗਿਆ ਸੀ ਅਤੇ ਦੋਨੋਂ ਵਾਰ ਕਿਸੇ ਨਾ ਕਿਸੇ ਕਾਰਨ ਚੋਣ ਨੂੰ ਮੁਲਤਵੀ ਕਰ ਦਿੱਤਾ ਗਿਆ ਜਿਸ ਕਾਰਨ ਹਲਕਾ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਦੀ ਅਗਵਾਈ ਚਕੰਗਰਸੀ ਆਗੂਆਂ ਤੇ ਵਰਕਰਾਂ ਵੱਲੋਂ ਰੋਸ ਵਜੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਤਰਨਾਵੀ ਦਿੱਤਾ ਗਿਆ ਸੀ ਚੋਣ ਨਾ ਹੋਣ ਕਾਰਨ ਆਕੀਰ ਕਾਂਗਰਸ ਪਾਰਟੀ ਨੂੰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ हाई कोर्ट ਵਿੱਚ ਰਿਟ ਪਟੀਸ਼ਨ ਦਾਇਰ ਕਰਨ ਤੇ ਹਾਈ ਕੋਰਟ ਵੱਲੋਂ ਇਸ ਚੌਂਕ ਨੂੰ ਨਿਰਪੱਖ ਢੰਗ ਨਾਲ ਕਰਵਾਉਣ ਲਈ ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦਿੱਤੇ ਗਏ। ਹਾਈ ਕੋਰਟ ਦੇ ਦਿਸ਼ਾ-ਨਿਰਦੇਸ਼ਾਂ ਤੇ ਐਸ.ਡੀ.ਐਮ ਸ਼ਾਹਕੋਟ ਸ਼ੁਭੀ ਅੰਗਰਨੂ ਚੌਂਕ ਕਰਵਾਉਣ ਲਈ 6 ਫਰਵਰੀ ਦਾ ਸਮਾਂ ਦਿੱਤਾ ਗਿਆ। ਅੰਜ ਦੁਪਹਿਰ 12 ਵਜੇ ਨਗਰਪੰਚਾਇਤ ਦਫ਼ਤਰ ਸ਼ਾਹਕੋਟ ਵਿਖੇ ਚੌਂਕ ਸੰਬੰਧੀ ਸਿਵਲ ਅਤੇ ਪੁਲਿਸ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ। ਜਿਸ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਇਸ ਮੌਕੇ ਐਸ ਪੀ ਮਨਪ੍ਰੀਤ ਸਿੰਘ ਤੇ ਲੋਦੀ ਅਗਵਾਈ ਅਤੇ ਡੀ ਐਸ ਪੀ ਸ਼ਾਹਕੋਟ ਓਮਕਾਰ ਸਿੰਘ ਬਰਾੜ ਦੀ ਦੇਖ ਰੇਖ ਹੇਠ ਵੱਡੀ ਗਿਣਤੀ ਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਜਿਸ ਕਾਰਨ ਸਾਰਾ ਇਲਾਕਾ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਗਿਆ ਇਸ ਮੌਕੇ ਚੋਣ ਕਰਵਾਉਣ ਲਈ ਐਸ ਡੀ ਐਮ ਸ਼ਾਹਕੋਟ ਸ਼ੁਭੀ ਅੰਗਰਾ ਅਤੇ ਤਹਿਸੀਲਦਾਰ ਸ਼ਾਹਕੋਟ ਮਨਿੰਦਰ ਸਿੰਘ ਸਿੱਧੂ ਪਹੁੰਚੇ ਜਿਨ ਵੱਲੋਂ ਨਿਰਪੱਖ ਟੰਗ ਨਾਲ ਚੋਣ ਕਰਵਾਈ ਗਈ ਇਸ ਚੋਣ ਦੌਰਾਨ ਵਿਧਾਇਕ लाडी ਸ਼ੇਰੋਵਾਲੀਆ ਅਤੇ 13 ਵਾਰਡਾਂ ਜੋ ਚੁਣੇ ਗਏ ਕਾਂਗਰਸ ਤੇ ਆਪ ਦੇ ਕੌਂਸਲਰ ਸ਼ਾਮਲ ਹੋਏ ਬਹੁਮਤ ਹੋਣ ਕਾਰਨ ਕਾਂਗਰਸ ਦੇ ਕੌਂਸਲਰਾਂ ਵੱਲੋਂ ਸਰਬਸੰਮਤੀ ਨਾਲ ਗੁਲਜ਼ਾਰ ਸਿੰਘ ਥਿੰਦ ਨੂੰ ਪ੍ਰਧਾਨ ਅਤੇ ਕੁਲਜੀਤ ਰਾਣੀ ਨੂੰ ਵਾਈਸ ਪ੍ਰਧਾਨ ਚੁਣਿਆ ਗਿਆ ਚੋਣ ਮੁਕੰਮਲ ਹੋਣ ਬਾਰੇ ਜਦ ਕਾਂਗਰਸੀ ਆਗੂਆਂ ਅਤੇ ਵਰਕਰਾਂ ਨੂੰ ਪਤਾ ਲੱਗਾ ਤਾਂ ਵੱਡੀ ਗਿਣਤੀ ਚ ਪਾਰਟੀ ਆਗੂ ਅਤੇ ਵਰਕਰ ਤੋਂ ਨਗਰਪੰਚਾਇਤ ਦਫ਼ਤਰ ਬਾਹਰ ਪਹੁੰਚੇ ਇਸ ਮੌਕੇ ਆਗੂਆਂ ਤੇ ਵਰਕਰਾਂ ਨੇ ਵਿਧਾਇਕ ਲਾਡੀ ਸ਼ੇਰੋਵਾਲੀਆ ਨਵੇਂ ਚੁਣੇ ਗਏ ਪ੍ਰਧਾਨ ਗੁਲਜਾਰ ਸਿੰਘ ਖਿੰਦ ਵਾਈਸ ਪ੍ਰਧਾਨ ਕੁਲਜੀਤ ਰਾਣੀ ਅਤੇ ਸਮੂਹ ਕਾਂਗਰਸੀ ਕੌਂਸਲਰਾਂ ਦਾ ਟੋਲ ਚਮਕ ਕੇ ਨਾਲ ਹਾਰ ਪਾ ਕੇ ਸਵਾਗਤ ਕੀਤਾ ਤੇ ਵਧਾਈ ਦਿੱਤੀ। ਇਸ ਮੌਕੇ ਕਾਂਗਰਸੀ ਆਗੂਆਂ ਤੇ ਵਰਕਰਾਂ ਵੱਲੋਂ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਦੀ ਅਗਵਾਈ ਚ ਸ਼ਹਿਰ ਵਿੱਚ ਧੰਨਵਾਦੀ ਮਾਰਚ ਕੀਤਾ ਗਿਆ ਅਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੇ ਸ੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਧਾਇਕ ਸ਼ੇਰੋਵਾਲੀਆਂ ਨਵੇਂ ਬਡੇ ਪ੍ਰਧਾਨ ਗੁਲਜਾਰ ਸਿੰਘ ਥਿੰਦ, ਵਾਈਸ ਪ੍ਰਧਾਨ ਕੁਲਜੀਤ ਰਾਣੀ ਅਤੇ ਸਮੂਹ ਕਾਂਗਰਸੀ ਕੌਂਸਲਰਾਂ ਦਾ ਸਿਰੋਪਾਓ ਪੇਟ ਕਰਕੇ ਸਨਮਾਨ ਕੀਤਾ ਗਿਆ। ਇਸ ਮੌਕੇ ਲਾਡੀ ਸ਼ੇਰੋਵਾਲੀਆਂ ਨੇ ਕਿਹਾ ਕਿ ਇਹ ਜਿੱਤ ਸਮੂਹ ਸ਼ਹਿਰ ਵਾਸੀਆਂ ਦੀ ਜਿੱਤ ਹੈ। ਉਨ੍ਹਾਂ ਕਿਹਾ ਕਿ ਮਾਨਯੋਗ ਹਾਈ ਕੋਰਟ ਨੇ ਤੁਰੰਤ ਫੈਸਲਾ ਕਰਕੇ ਇਸ ਚੋਣ ਨੂੰ ਨੇਪਰੇ ਚਾੜਨ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਉਨ੍ਹਾਂ ਪ੍ਰਸ਼ਾਸਨ ਦਾ ਵੀ ਧੰਨਵਾਦ ਕੀਤਾ। ਜਿਨ੍ਹਾਂ ਅੱਜ ਇਸ ਚੋਣ ਨੂੰ ਨਿਰਪੱਖ ਢੰਗ ਨਾਲ ਕਰਵਾਉਣ ਵਿੱਚ ਆਪਣੀ ਭੂਮਿਕਾ ਨਿਭਾਈ ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਨੇ ਵਿਕਾਸ ਦੇ ਏਜੰਡੇ ਤੇ ਚੋਣ ਲੜੀ ਸੀ ਅਤੇ ਹੁਣ ਉਹ ਸ਼ਹਿਰ ਦੇ ਵਿਕਾਸ ਵਿੱਚ ਕੋਈ ਕਮੀ ਨਹੀਂ ਰਹਿਣ ਦੇਣਗੇ ਅੱਜ ਜਿਹੜੀ ਨਗਰਪੰਚਾਇਤ ਛਾਹਕੋਟ ਪ੍ਰਧਾਨ ਦੀ ਤੇ ਵਾਈਸ ਪ੍ਰਧਾਨ ਦੀ ਚੋਣ ਹੋਈ ਆ ਅੱਜ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਐਮਸੀ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਮੁੱਠ ਹੋ ਕੇ ਪਿਛਲੇ ਡੇਢ ਮਹੀਨੇ ਤੋਂ ਵੱਡੀ ਲੜਾਈ ਲੜ ਕੇ ਅੱਜ ਜਿਹੜੀ ਜਿੱਤ ਹਾਸਲ ਕੀਤੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਐਮਸੀ ਸਾਹਿਬਾਨਾਂ ਨੂੰ ਵਧਾਈ ਦਿੰਦਾ ਐ ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਵੀ ਜਿਹੜਾ ਸ਼ਾਹ ਸ਼ਾਹਕੋਟ ਸ਼ਹਿਰ ਦੇ ਲੋਕਾਂ ਦਾ ਵਿਸ਼ਵਾਸ ਸੀ ਉਹਨਾਂ ਨੇ ਆਪਣਾ ਜਿਹੜਾ ਸਨੇਹਾ ਇੱਕ ਐਮਸੀ ਸਾਹਿਬਾਨਾ ਨੂੰ ਵੋਟ ਦੇ ਕੇ ਨਵਾਜਿਆ ਸੀ ਉਸ ਸਨੇਹੇ ਨੂੰ ਐਮਸੀ ਸਾਹਿਬਾਨਾ ਨੇ ਪੂਰਾ ਕੀਤਾ ਤਾਂ ਇਸ ਗੱਲ ਦੀ ਵੀ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕ ਅੱਜ ਸਾਡੇ ਜਦੋਂ ਚੋਣ ਹੋਈ ਅੰਦਰ ਤੁਹਾਨੂੰ ਪਤਾ ਪਹਿਲਾਂ ਦੋ ਵਾਰ ਚੋਣ ਰੱਦ ਹੋ ਚੁੱਕੀ ਸੀ ਫਿਰ ਅਸੀਂ ਕੋਰਟ ਦੇ ਵਿੱਚ ਗਏ ਕੋਰਟ ਦੀਆਂ ਡਾਇਰੈਕਸ਼ਨਾਂ ਤੇ ਜਿਹੜੀ ਅੱਜ ਚੋਣ ਹੋਈ ਆ ਅੱਜ ਉਹਨੂੰ ਲੋਕਤੰਤਰ ਦੀ ਜਿੱਤ ਮੰਨਿਆ ਗਿਆ ਔਰ ਉਹਦੇ ਵਿੱਚ ਅਸੀਂ ਪ੍ਰਧਾਨ ਸਾਗਲਜਾਰ ਸਿੰਘ ਥਿੰਦ ਜੀ ਨੂੰ ਸਾਰਿਆਂ ਦੀ ਸਹਿਮਤੀ ਨਾਲ ਬਣਾਇਆ ਵਾਈਸ ਪ੍ਰਧਾਨ ਸਾਡੀ ਛੋਟੀ ਭੈਣ ਕੁਲਜੀਤ ਰਾਣੀ ਸਾਰਿਆਂ ਐਮਸੀ ਸਾਹਿਬਾਨਾਂ ਦੀ ਸਹਿਮਤੀ ਨਾਲ ਹਾਊਸ ਦੇ ਵਿੱਚ 14 ਮੈਂਬਰ ਸੀ 13 ਐਮਸੀ 14ਵਾਂ ਦਾਸ ਤੇ ਅਸੀਂ 10 ਜਾਣਿਆ ਨੇ ਇਸ ਫੈਸਲੇ ਤੇ ਮੋਹਰ ਲਾਈ ਤੇ ਮੈਂ ਦਸਾਂ ਇਹਨਾਂ ਸਾਰਿਆਂ ਦਾ ਇਸ ਗੱਲੋਂ ਵੀ ਧੰਨਵਾਦ ਕਰਦਾ ਇਹਨਾਂ ਨੇ ਜੋ ਪਾਰਟੀ ਦਾ ਫੈਸਲਾ ਸੀ ਉਹਨੂੰ ਕਿਹੜੇ ਮੱਥੇ ਪ੍ਰਵਾਨ ਕਰਕੇ ਉਹ ਫੈਸਲਾ ਕੀਤਾ ਤੇ ਮੈਂ ਖਾਸ ਕਰਕੇ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਹੜੀ ਤੁਸੀਂ ਸਮੇਂ-ਸਮੇਂ ਸਾਨੂੰ ਜਦੋਂ ਕੋਈ ਵੀ ਸਾਡੇ ਤੇ ਪ੍ਰੈਸ਼ਰ ਜਾਂ ਕਿਸੇ ਢੰਗ ਦਾ ਵੀ ਸਾਡੇ ਐਮਸੀ ਸਾਹਿਬਾ ਨੂੰ ਕੋਈ ਪਰੇਸ਼ਾਨੀ ਆਉਂਦੀ ਤੁਸੀਂ ਉਹਦੇ ਵਿੱਚ ਸਾਥ ਦਿੱਤਾ ਤਾਂ ਧੰਨਵਾਦ ਮੈਂ ਪ੍ਰਸ਼ਾਸਨ ਦਾ ਵੀ ਕਰਦਾ ਜਿਨ੍ਹਾਂ ਨੇ ਕੋਰਟ ਦੇ ਹੁਕਮਾਂ ਦੀ ਪਾਲਣਾ ਕੀਤੀ ਕਿਉਂਕਿ ਕੋਰਟ ਜਿਹੜੀ ਆ ਬਹੁਤ ਵੱਡੀ ਸਾਡੀ ਸੁਪਰੀਮ ਆ ਅੱਜ ਗੁਰੂ ਘਰ ਦੇ ਵਿੱਚ ਖੜੇ ਆ ਗੁਰੂ ਘਰ ਦੇ ਵਿੱਚ ਇਹੋ ਜੀ ਅਰਦਾਸ ਬੇਨਤੀ ਕਰ ਲਈ ਆਏ ਆ ਵੀ ਗੁਰੂ ਸਾਹਿਬ ਇਸੇ ਤਰ੍ਹਾਂ ਹੀ ਸਾਡੇ ਤੇ ਸਾਰਿਆਂ ਤੇ ਮਿਹਰ ਪ੍ਰਿਆਥ ਰੱਖਣ ਜਿਹੜੀ ਸਾਨੂੰ ਸ਼ਹਿਰ ਵਾਸੀਆਂ ਨੇ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਆ ਉਹਨੂੰ ਅਸੀਂ ਤੰਦ ਹੀ ਨਿਨ੍ਹ ਪਾਈਏ ਤੇ ਸ਼ਹਿਰ ਦਾ ਜਿਹੜਾ ਰਹਿਦਾ ਵਿਕਾਸ ਆ ਉਹਨੂੰ ਪੂਰਾ ਕਰਨ ਦੇ ਵਿੱਚ ਅਸੀਂ ਯੋਗਦਾਨ ਪਾਈਏ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈ ਸਾਰਿਆਂ ਨੂੰ ਫਿਰ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ